ਤੁਹਾਡੇ ਸਾਰਿਆਂ ਦਾ ਉਰੇ ਸਾਡੇ ਐਡੇ ਛੋਟੇ ਸੱਦੇ ਤੇ ਪਹੁੰਚਣ ਲਈ ਬਹੁਤ-ਬਹੁਤ ਧੰਨਵਾਦ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਨਮਨ ਕਰਦਾ ਕਿ ਸ਼ਹੀਦੀ ਸਪਤਾਹ ਚੱਲ ਰਿਹਾ ਔਰ ਉਹ ਲਾਸਾਨੀ ਸ਼ਹਾਦਤ, ਉਹ ਲਾਸਾਨੀ ਕੁਰਬਾਨੀ ਕੌਮ ਖਾਤਰ, ਜਿਹੜੀ ਕਿ ਮੈਨੂੰ ਲੱਗਦਾ ਹੈ ਕਿ ਇਤਿਹਾਸ 'ਚ ਤੁਹਾਨੂੰ ਹੋਰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਔਰ ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਕਰੀਏ, ਪੰਜਾਬ ਖਾਲਸੇ ਦੀ ਜਨਮ ਭੂਮੀ, ਖਾਲਸੇ ਦੀ ਕਰਮ ਭੂਮੀ। ਜ਼ੁਲਮਾਂ ਦੇ ਖਿਲਾਫ ਲੜਨ ਦੇ ਲਈ ਖਾਲਸਾ ਤਿਆਰ ਹੋਇਆ ਔਰ ਪੰਜਾਬ ਦੀ ਧਰਤੀ ਨੂੰ ਤਾਂ ਬਖਸ਼ਿਸ਼ ਹੈ ਕਿ ਜਦੋਂ ਵੀ ਪੰਜਾਬ ਦੀ ਧਰਤੀ ਤੇ ਕਿਸੇ ਨੇ ਜ਼ੁਲਮ ਕੀਤਾ, ਉਹਦਾ ਮੂੰਹ ਤੋੜ ਜਵਾਬ ਪੰਜਾਬੀਆਂ ਨੇ ਦਿੱਤਾ। ਔਰ ਇਸੇ ਤਰੀਕੇ ਅੱਜ ਜੋ ਪੰਜਾਬ ਦੇ ਵਿੱਚ ਹਾਕਮ ਨੇ, ਉਹ ਲਗਾਤਾਰ ਆਪਣਾ ਜ਼ੁਲਮ ਆਪਣੇ ਪੋਲੀਟੀਕਲ ਵਿਰੋਧੀਆਂ ਤੇ ਕਰ ਰਹੇ ਨੇ ਔਰ ਹੁਣ ਤਾਂ ਉਹ ਜ਼ੁਲਮ ਮੈਨੂੰ ਲੱਗਦਾ ਪੰਜਾਬੀਆਂ ਤੇ ਹੋਣਾ ਸ਼ੁਰੂ ਹੋ ਗਿਆ। ਔਰ ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਸਟੇਟ ਦੀ ਮਸ਼ੀਨਰੀ ਨੂੰ ਵਰਤਿਆ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਪੁਲਿਸ ਨੂੰ ਵਰਤਿਆ ਜਾਂਦਾ ਹੈ, ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਵਰਤਿਆ ਜਾਂਦਾ ਹੈ, ਔਰ ਜਦੋਂ ਉਹੀ ਚੀਜ਼ ਆਪਣੇ ਤੇ ਹੁੰਦੀ ਹੈ, ਫਿਰ ਡਰਦੇ ਨੇ, ਫਿਰ ਲੁਕਦੇ ਫਿਰਦੇ ਨੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸਰਪ੍ਰਸਤ ਅੱਜ ਸਾਡੇ ਵਿੱਚ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ 96 ਸਾਲ ਦੀ ਉਮਰ ਦੇ ਵਿੱਚ ਵੀ ਇਸੇ ਸਰਕਾਰ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਉਹ ਇਸ ਦੁਨੀਆ ਤੋਂ ਗਏ। ਅਨੇਕਾਂ ਸੰਮਨ ਆਏ, ਸਰਦਾਰ ਸੁਖਬੀਰ ਸਿੰਘ ਬਾਦਲ ਹਰ ਇੱਕ ਐਸਆਈਟੀ ਦੇ ਅੱਗੇ ਪੇਸ਼ ਹੋਏ। ਪਤਾ ਸੀ ਕਿ ਪੋਲੀਟੀਕਲ ਵੈਂਡੇਟਾ ਚੱਲ ਰਿਹਾ ਹੈ, ਪਰ ਫਿਰ ਵੀ ਕਦੇ ਵੀ ਕਿਸੇ ਐਸਆਈਟੀ ਦੇ ਸੰਮਨ ਤੋਂ ਸ਼੍ਰੋਮਣੀ ਅਕਾਲੀ ਦਲ ਨਹੀਂ ਭੱਜਿਆ। ਔਰ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ, ਕਿਉਂਕਿ ਲਗਾਤਾਰ ਬਾਰ-ਬਾਰ ਇਹ ਗੱਲ ਮੀਡੀਆ ਦੇ ਵਿੱਚ ਹੁੰਦੀ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਝੂਠਾ ਪਰਚਾ ਜਿਹੜਾ ਕਿ 25 ਦਿਨਾਂ ਦੇ ਡੀਜੀਪੀ ਨੇ ਕਾਂਗਰਸ ਦੀ ਸਰਕਾਰ ਦੇ ਵਿੱਚ ਦਰਜ ਕੀਤਾ। ਹਾਲਾਂਕਿ ਉਹਦੇ 'ਚ ਦੋ ਵਾਰੀ ਹਾਈ ਕੋਰਟ ਦਾ ਡਿਵੀਜ਼ਨ ਬੈਂਚ ਨੇ ਇੱਕ ਵਾਰੀ ਉਹਦੇ 'ਚ ਇਨਵੈਸਟੀਗੇਸ਼ਨ ਕਰਾਈ, ਕਿਉਂਕਿ ਜਸਟਿਸ ਸੂਰਿਆਕਾਂਤ ਤੇ ਜਸਟਿਸ ਪੀ ਬਜੰਤਰੀ ਸਾਹਿਬ ਨੇ ਪੰਜਾਬ ਤੋਂ ਬਾਹਰਲੇ ਆਈਪੀਐਸ ਅਫਸਰਾਂ ਤੋਂ ਉਸ ਕੇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਾਈ। ਹਾਈ ਕੋਰਟ ਮੋਨੀਟਰਡ ਸਿੱਟ ਸੀ, ਕੋਈ ਬਿਕਰਮ ਮਜੀਠੀਆ ਸਾਹਿਬ ਦਾ ਨਾਂ ਨਹੀਂ। ਔਰ ਝੂਠੇ ਪਰਚੇ ਦੇ ਵਿੱਚ ਜਦੋਂ ਫੇਰ ਦੁਬਾਰਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਬੇਲ ਦਿੱਤੀ, ਉਦਣ ਵੀ ਇਹ ਗੱਲ ਕਹੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਕੇਸ ਦੇ ਵਿੱਚ ਕੋਈ ਸਬੂਤ ਨਹੀਂ ਜਿਹੜਾ ਕਿ ਰਿਮੋਟਲੀ ਵੀ ਉਹਨਾਂ ਨੂੰ ਇਹਦੇ ਨਾਲ ਕਨੈਕਟ ਕਰੇ।
ਮੈਂ ਗੱਲ ਕਰਨ ਜਾ ਰਿਹਾ ਸੱਚ ਤੇ ਝੂਠ ਦੀ। ਇਹ ਹੁੰਦਾ ਸੱਚ, ਜਦੋਂ ਤੁਸੀਂ ਕੁਝ ਨਹੀਂ ਕੀਤਾ, ਸਰਕਾਰਾਂ ਦਾ ਟਾਕਰਾ ਕਰਦੇ ਹੋ, ਸਰਕਾਰ ਜਿੱਥੇ ਬੁਲਾਉਂਦੀ ਹੈ ਉੱਥੇ ਸਰਕਾਰ ਦੇ ਸਾਹਮਣੇ ਖੜੇ ਹੋ। ਔਰ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਲੀਡਰ ਨੇ ਇਸ ਜ਼ੁਲਮ ਦਾ ਟਾਕਰਾ ਵੀ ਕੀਤਾ ਔਰ ਪੋਲੀਟੀਕਲ ਵੈਂਡੇਟਾ ਨੂੰ ਮੂੰਹ ਤੋੜ ਜਵਾਬ ਵੀ ਦਿੱਤਾ। ਪਰ ਅੱਜ ਇੱਕ ਅਖੌਤੀ ਜਿਹੜੇ ਉਰੇ ਦੇਸ਼ ਭਗਤ ਬਣੇ ਨੇ, ਜਿਹੜੇ ਕਹਿੰਦੇ ਨੇ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਉਹ ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਦਾਅ ਤੇ ਲਾਤੀ, ਐਡੀ ਲਾਸਾਨੀ ਕੁਰਬਾਨੀ, ਤੇ ਉਹਨਾਂ ਦੇ ਵਾਰਸ ਬਣਨ ਦਾ ਢੋਂਗ ਕਰਨ ਵਾਲੇ ਅੱਜ ਈਡੀ ਤੋਂ ਡਰ ਤੋਂ ਭੱਜੇ ਫਿਰਦੇ ਨੇ। ਮੇਰੀ ਮੁਰਾਦ ਹੈ ਅਰਵਿੰਦ ਕੇਜਰੀਵਾਲ ਸਾਹਿਬ। ਹੁਣ ਤਾਂ ਜੀ ਕਰਦਾ ਕਿ ਉਹਨਾਂ ਨੂੰ ਸ਼ਹਿਨਸ਼ਾਹ ਅਰਵਿੰਦ ਕੇਜਰੀਵਾਲ ਸਾਹਿਬ ਕਿਹਾ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਪੋਲੀਟੀਕਲ ਸ਼ਫਾਵਾਂ 'ਚ ਵਿਚਰ ਰਹੇ ਨੇ, ਮੈਨੂੰ ਲੱਗਦਾ ਵੀ ਉਹ ਕਿਸੇ ਦੇਸ਼ ਦੇ ਵੱਡੇ ਇੰਡਸਟਰੀਲਿਸਟ, ਚਾਹੇ ਅੰਬਾਨੀ ਹੋਣ, ਅਡਾਨੀ ਹੋਣ, ਟਾਟਾ ਹੋਣ ਜਾਂ ਰਿਲਾਇੰਸ ਕੰਪਨੀ, ਇਹਨਾਂ ਦੇ ਨਾਲੋਂ ਛੋਟੇ ਨਹੀਂ ਰਹੇ, ਕਿਉਂਕਿ 400 ਕਰੋੜ ਦਾ ਜਹਾਜ਼ 10 ਲੱਖ ਰੁਪਏ ਪ੍ਰਤੀ ਘੰਟਾ ਪੰਜਾਬ ਸਰਕਾਰ ਦਿੰਦੀ ਹੈ ਕੇਜਰੀਵਾਲ ਸਾਹਿਬ ਦੀ ਢੋ ਢੁਆਈ ਲਈ। ਹਲੇ ਕੱਲ੍ਹ ਇੱਕ ਮੌੜ ਰੈਲੀ ਕਰਕੇ ਗਏ ਨੇ ਦਿੱਲੀਓਂ। ਪਹਿਲਾਂ ਤਾਂ ਉਸ ਜਹਾਜ਼ 'ਚ ਆਏ, ਫੈਲਕਨ ਜਹਾਜ਼ 'ਚ। ਤੁਸੀਂ ਦੇਖੋ ਵੀ ਕਿੱਡੀ ਅੰਦਰ ਤਾਂਘ ਜਾਗੀ ਹੋਈ ਹੈ ਵੀ ਅਸੀਂ ਰਈਸ ਬਣੀਏ ਜਾਂ ਅਸੀਂ ਪੰਜਾਬ ਦੇ ਪੈਸੇ ਤੇ ਐਸ਼ ਕਰੀਏ। ਫਿਰ ਮੁੱਖ ਮੰਤਰੀ ਸਾਹਿਬ ਸਾਡੇ ਚੰਡੀਗੜ੍ਹੋਂ ਉੱਡੇ ਹੈਲੀਕਾਪਟਰ ਲੈ ਕੇ, ਉਹ ਬਠਿੰਡੇ ਏਅਰਪੋਰਟ ਤੇ ਗਏ, ਉੱਥੋਂ ਕੇਜਰੀਵਾਲ ਸਾਹਿਬ ਨੂੰ ਨਾਲ ਬਿਠਾਇਆ, ਜਿਹੜਾ 35 ਕਿਲੋਮੀਟਰ ਤੇ ਮੌੜ ਹੈ, ਉੱਥੇ ਹੈਲੀਕਾਪਟਰ ਤੇ ਗਏ। ਗੱਡੀਆਂ 'ਚ ਵੀ 25 ਮਿੰਟ ਲੱਗਦੇ ਨੇ, ਦੱਸੋ ਉੱਥੇ ਵੀ ਹੈਲੀਕਾਪਟਰ 'ਚ ਜਾਂਦੇ ਨੇ। ਇਹ ਨੇ ਉਹ ਲੋਕ ਜਿਹੜੇ ਕਹਿੰਦੇ ਸੀ ਜੀ ਅਸੀਂ ਵੀਆਈਪੀ ਕਲਚਰ ਦਾ ਅੰਤ ਕਰਾਂਗੇ। ਔਰ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਚਾਹੇ ਵੱਡੇ ਬਾਦਲ ਸਾਹਿਬ ਹੋਣ, ਹਾਈ ਕੋਰਟ ਨੇ ਸ਼ਲਾਘਾ ਕੀਤੀ, ਬਤੌਰ ਮੁੱਖ ਮੰਤਰੀ ਉਹਨਾਂ ਦੇ ਰੋਲ ਦੀ ਸ਼ਲਾਘਾ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਸਾਹਿਬ ਨੂੰ ਹਾਈ ਕੋਰਟ ਨੇ ਕਿਹਾ ਬੇਕਸੂਰ ਨੇ, ਫਿਰ ਵੀ ਉਹਨਾਂ ਨੂੰ ਲਗਾਤਾਰ ਪੋਲੀਟੀਕਲ ਵੈਂਡੇਟੇ ਦੇ ਤਹਿਤ ਕਦੇ ਸੰਮਨ ਭੇਜਦੇ ਨੇ, ਜ਼ੁਬਾਨ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਕਹਿੰਦੇ ਨੇ ਕਿ ਸਰਕਾਰ ਦੀ ਆਲੋਚਨਾ ਨਾ ਕਰੋ, ਜੇ ਆਲੋਚਨਾ ਕਰਦੇ ਆ, ਜੇ ਮੁੱਖ ਮੰਤਰੀ ਦਾ ਚਿਹਰਾ ਨੰਗਾ ਕਰਦੇ ਆ, ਫਿਰ ਨਵਾਂ ਸੰਮਨ ਭੇਜ ਦਿੰਦੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ, ਦੇਖੋ, ਸੁਪਰੀਮ ਕੋਰਟ ਤੋਂ ਉੱਪਰ ਇਸ ਦੇਸ਼ ਦੇ ਵਿੱਚ ਕੋਈ ਅਦਾਲਤ ਨਹੀਂ, ਉਹ ਤੋਂ ਬਾਅਦ ਤਾਂ ਫਿਰ ਪਰਮਾਤਮਾ ਦੀ ਅਦਾਲਤ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਮਨੀਸ਼ ਸਿਸੋਦੀਆ ਦੀ ਜਿੱਦਣ ਬੇਲ ਰਿਜੈਕਟ ਹੋਈ, ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਐਕਸਾਈਜ਼ ਘੁਟਾਲਾ ਹੈ, ਇਹਦੇ ਚ 338 ਕਰੋੜ ਦੇ ਲੈਣ ਦੇਣ ਦੇ ਘਪਲੇ ਦੇ ਸਬੂਤ ਮਿਲੇ ਨੇ, ਆਮ ਆਦਮੀ ਪਾਰਟੀ ਦੇ ਸਬੂਤ ਮਿਲੇ ਨੇ। ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਈਡੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। ਹੁਣ ਕਿੱਥੇ ਗਈ ਦਲੇਰੀ? ਹੁਣ ਕਿੱਥੇ ਗਈ ਇਮਾਨਦਾਰੀ? ਔਰ ਪਹਿਲੀ ਵਾਰੀ ਹੋਣਾ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਦੇ ਵਿੱਚ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਹੀ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਜਿਹਨੂੰ ਈਡੀ ਲੱਭ ਰਹੀ ਹੋਵੇ, ਈਡੀ ਸੰਮਨ ਭੇਜ ਰਹੀ ਹੋਵੇ, ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਹੋਣ, ਉਹਨੂੰ ਦੂਜੇ ਸੂਬੇ ਦੇ ਵਿੱਚ ਪੋਲੀਟੀਕਲ ਅਸਾਈਲਮ ਦਿੱਤਾ ਜਾ ਰਿਹਾ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਗੋਰੇ ਆ ਕੇ ਨੌਕਰੀਆਂ ਕਰਿਆ ਕਰਨਗੇ। ਕੀ ਹੁਣ ਆਪਾਂ ਦੂਜੇ ਰਾਜ ਦੇ ਵਿੱਚ ਗਲਤ ਕੰਮ ਕਰਕੇ ਆਉਣ ਵਾਲਿਆਂ ਨੂੰ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਦੇਣਾ ਸ਼ੁਰੂ ਕਰਤਾ? ਇਸ ਗੱਲ ਦੀ ਜਵਾਬਦੇਹੀ ਕੌਣ ਦੇਊਗਾ? ਕਿਉਂਕਿ ਪਿਛਲਾ ਸੰਮਨ ਈਡੀ ਨੇ ਕੀਤਾ, ਕਹਿੰਦੇ ਜੀ ਮੱਧ ਪ੍ਰਦੇਸ਼ ਚੋਣਾਂ ਦੇ ਵਿੱਚ ਜਾਣਾ। ਹੁਣ ਦੂਜਾ ਸੰਮਨ ਜਿਹੜਾ ਕੱਲ ਵਾਸਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੋਇਆ, ਹੁਣ ਕਹਿੰਦੇ ਜੀ ਮੈਂ ਤਾਂ ਪੰਜਾਬ ਆਉਣਾ ਹੈ, ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਹੈ, ਉੱਥੇ ਜਾਣਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਵਿਪਾਸਨਾ ਜਿਹੜਾ ਸੈਂਟਰ ਹੁੰਦਾ ਉਹ ਕਾਹਦੇ ਲਈ ਹੁੰਦਾ? ਉਹ ਡੀਟੌਕਸੀਫਾਈ ਕਰਨ ਦੇ ਲਈ, ਦੁਨੀਆ ਤੋਂ ਤੁਹਾਨੂੰ, ਸਮਾਜ ਤੋਂ ਥੋੜਾ ਜਿਹਾ ਵੱਖਰਾ ਕਰ ਦਿੰਦੇ ਨੇ। ਇਹ ਤਾਂ ਕੇਜਰੀਵਾਲ ਸਾਹਿਬ ਤੁਹਾਨੂੰ ਵੈਸੇ ਹੀ ਜਦੋਂ ਈਡੀ ਨੇ ਫੜ ਕੇ ਐਕਸਾਈਜ਼ ਘੁਟਾਲੇ ਚ ਅੰਦਰ ਦਿੱਤਾ, ਵੈਸੇ ਹੀ ਵਿਪਾਸਨਾ ਹੋ ਜਾਣੀ ਹੈ। ਜੇਲ੍ਹ ਦੇ ਵਿੱਚ ਤਾਂ ਵੈਸੇ ਹੀ ਵਿਪਾਸਨਾ, ਵੈਸੇ ਹੀ ਇਕਾਂਤਵਾਸ ਹੈ। ਆਰਾਮ ਨਾਲ ਬਹਿ ਕੇ ਭਜਨ ਬੰਦਗੀ ਕਰੋ, ਆਰਾਮ ਨਾਲ ਬਹਿ ਕੇ ਜਿਹੜਾ ਅੰਤਰ ਧਿਆਨ ਹੋਣਾ ਉੱਥੇ ਜਾ ਕੇ ਹੋ, ਕਿਉਂਕਿ ਸੁਪਰੀਮ ਕੋਰਟ ਕਲੀਅਰ ਕਰ ਚੁੱਕੀ ਹੈ ਕਿ ਘਪਲਾ ਆਮ ਆਦਮੀ ਪਾਰਟੀ ਨੇ ਕੀਤਾ। ਤੇ ਹੁਣ ਤੁਸੀਂ ਹੁਸ਼ਿਆਰਪੁਰ ਚੁਣ ਲਿਆ। ਹੁਸ਼ਿਆਰਪੁਰ ਚੁਣਨ ਦਾ ਇੱਕੋ ਇੱਕ ਮਕਸਦ ਹੈ ਕਿ ਉਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਕਿਤੇ ਨਾ ਕਿਤੇ ਦੇਸ਼ ਦੀ ਅਦਾਲਤਾਂ ਨੂੰ ਵੀ ਅੱਖਾਂ ਦਿਖਾਉਣ ਵਾਲੀ ਗੱਲ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਕ ਜਿਹੜਾ ਬੰਦਾ ਜਿਹਦੀ ਈਡੀ ਭਾਲ ਕਰ ਰਹੀ ਹੋਵੇ, ਉਹਨੂੰ ਇਸ ਤਰੀਕੇ ਪੰਜਾਬ ਦੇ ਵਿੱਚ ਰੱਖਣਾ, ਕੀ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਖਿਲਾਫ ਨਹੀਂ? ਔਰ ਕਿਹੜਾ ਐਸਾ ਤੁਹਾਡਾ 10 ਦਿਨ ਦਾ ਪ੍ਰੋਗਰਾਮ ਹੈ? ਇੱਥੋਂ ਸਪਸ਼ਟ ਪਤਾ ਲੱਗਦਾ ਹੈ ਕਿ ਕਿਉਂਕਿ ਅੱਜ ਆਮ ਆਦਮੀ ਪਾਰਟੀ ਘਿਰ ਗਈ ਹੈ, ਸਿਸੋਦੀਆ ਸਾਹਿਬ ਨੂੰ ਬੇਲ ਨਹੀਂ ਮਿਲ ਰਹੀ, ਸੰਜੇ ਸਿੰਘ ਅੰਦਰ ਨੇ, ਹੁਣ ਅਰਵਿੰਦ ਕੇਜਰੀਵਾਲ ਨੂੰ ਡਰ ਸਤਾਉਂਦਾ ਹੈ, ਆਪਣੀ ਕੀਤੇ ਹੋਏ ਘਪਲਿਆਂ ਦਾ ਡਰ ਸਤਾਉਂਦਾ ਹੈ, ਕਰਪਸ਼ਨ ਦਾ ਡਰ ਸਤਾਉਂਦਾ ਹੈ। ਇਸ ਲਈ ਇਹ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਮੇਰੀ ਸਰਕਾਰ ਹੈ, ਸਰਕਾਰ ਆਪਣਾ ਅਮਲਾ ਫੈਲਾ ਲਾ ਕੇ ਕਿਸੇ ਤਰੀਕੇ ਮੈਨੂੰ ਈਡੀ ਤੋਂ ਬਚਾ ਲਵੇ। ਪਰ ਇਹ ਅੱਜ ਜਵਾਬਦੇਹੀ ਕਿਹਦੀ ਹੈ? ਮੈਂ ਅੱਜ ਕਹਿਣਾ ਚਾਹੁੰਦਾ ਇਹ ਲੋਕਾਂ ਨੂੰ ਕਿ ਬਹੁਤ ਵੱਡੇ ਤੇ ਸੰਗੀਨ ਇਲਜ਼ਾਮ ਨੇ ਤੁਹਾਡੇ ਤੇ। ਕੋਰਟ ਲਗਾਤਾਰ ਤੁਹਾਡੇ ਤੇ ਕਮੈਂਟ ਕਰ ਰਹੀ ਹੈ। ਨਸ਼ਿਆਂ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਿਕਾ ਰਹੀ ਹੈ। ਦੱਸੋ ਜੀ ਕੀ ਜਵਾਬਦੇਹੀ ਹੈ? ਸੁਪਰੀਮ ਕੋਰਟ ਤੁਹਾਨੂੰ ਭ੍ਰਸ਼ਟ ਪਾਰਟੀ ਕਹਿ ਰਹੀ ਹੈ। ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। 60,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਸਿਰ ਚੜ ਗਿਆ। ਪੁਰਾਣੀਆਂ ਸਕੀਮਾਂ ਤੇ ਸਿਰਫ ਅਰਵਿੰਦ ਕੇਜਰੀਵਾਲ ਦੀ ਬ੍ਰਾਂਡਿੰਗ ਹੋ ਰਹੀ ਹੈ, ਉਹ ਬ੍ਰਾਂਡਿੰਗ ਕਰਨ ਦੇ ਲਈ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਹੈ। ਇਹਦੀ ਜਵਾਬਦੇਹੀ ਕੌਣ ਦਊਗਾ? ਇਹਦੀ ਜਵਾਬਦੇਹੀ ਅੱਜ ਪੰਜਾਬ ਮੰਗਦਾ। ਸੋ ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਮਕਸਦ ਇਹ ਹੈ, ਇਹ ਪ੍ਰੈਸ ਕਾਨਫਰੰਸ ਕੱਲ੍ਹ ਨੂੰ ਵੀ ਕਰ ਸਕਦਾ ਸੀ ਕਿ ਜੀ ਦੇਖੋ ਅੱਜ ਉਹ ਪੇਸ਼ ਨਹੀਂ ਹੋਏ। ਮੈਂ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਚਾਹੁੰਦਾ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਸੰਮਨ ਨਿਕਲਿਆ ਔਰ ਈਡੀ ਉਹਦੀ ਕਰਪਸ਼ਨ ਕੇਸ 'ਚ ਭਾਲ ਕਰ ਰਹੀ ਹੈ, ਉਹਨੂੰ ਪੰਜਾਬ ਦੇ ਵਿੱਚ ਪਨਾਹ ਨਾ ਦਿਓ। ਔਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਮੈਂ ਤਾਕੀਦ ਵੀ ਕਰਦਾ ਕਿ ਬੇਨਤੀ ਵੀ ਕਰਦਾ ਕਿ ਜਾਓ ਹੁਣ ਅੱਗੇ ਹੋ ਕੇ, ਜੇ ਪੋਲੀਟੀਕਲ ਵਿਰੋਧੀਆਂ ਨੂੰ ਪੋਲੀਟੀਕਲ ਵੈਂਡੇਟੇ ਤਹਿਤ ਸੰਮਨ ਭੇਜਦੇ ਹੋ, ਉਦਣ ਤਾਂ ਤੁਹਾਡੀ ਪਾਰਟੀ, ਤੁਹਾਡੇ ਬੁਲਾਰੇ, ਤੁਹਾਡੇ ਐਮਐਲਏ ਬੜੀਆਂ ਵੱਡੀਆਂ ਵੱਡੀਆਂ ਛਾਲਾਂ ਮਾਰਦੇ ਨੇ। ਮੈਂ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਉਰੇ ਹੋਰ ਵੀ ਪੋਲੀਟੀਕਲ ਪਾਰਟੀਆਂ ਤੇ ਪਰਚੇ ਦਿੱਤੇ ਨੇ। ਉਦਣ ਤਾਂ ਬੜੀ ਵਾਹ ਵਾਹੀ ਹੈ ਜੀ, ਬੜੀ ਸ਼ਾਬਾਸ਼ੀ ਹੈ ਜੀ, ਜੇ ਕਿਸੇ ਨੂੰ ਸੰਮਨ ਨਿਕਲੇ ਹੈ ਜੀ, ਜਾਂਚ ਹੋਣੀ ਚਾਹੀਦੀ ਹੈ ਜੀ। ਅੱਜ ਉਹੀ ਗੱਲ ਆਮ ਆਦਮੀ ਪਾਰਟੀ ਤੇ ਹੈ। ਅਰਵਿੰਦ ਕੇਜਰੀਵਾਲ ਨੂੰ ਅਗਰ ਈਡੀ ਨੇ ਬੁਲਾਇਆ ਤਾਂ ਕਿਉਂ ਨਹੀਂ ਜਾਂਚ ਹੋਣੀ ਚਾਹੀਦੀ? ਤੁਸੀਂ ਈਡੀ ਦੇ ਦਫ਼ਤਰ ਕੱਲ੍ਹ ਨੂੰ ਪੇਸ਼ ਹੋ, ਜਾਂਚ ਹੋਵੇ, ਦੁਨੀਆ ਨੂੰ ਸੱਚ ਪਤਾ ਲੱਗੇ ਕਿ ਉਸ ਘਪਲੇ ਦੇ ਵਿੱਚ ਕੀ ਹੋਇਆ, ਕਿਉਂਕਿ ਐਕਸਾਈਜ਼ ਘੁਟਾਲਾ ਕੋਈ ਦਿੱਲੀ ਤੱਕ ਨਹੀਂ ਖਤਮ ਹੋ ਜਾਣਾ। ਐਕਸਾਈਜ਼ ਘੁਟਾਲੇ ਦੀਆਂ ਪੈੜਾਂ ਪੰਜਾਬ ਦੇ ਵਿੱਚ ਆਉਣੀਆਂ ਨੇ, ਇਸ ਗੱਲੋਂ ਡਰਦੇ ਨੇ। ਔਰ ਦਿੱਲੀ ਨਾਲੋਂ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋਇਆ, ਕਿਉਂਕਿ ਜਿਹੜੇ ਲੋਕ ਉੱਥੇ ਕਾਰੋਬਾਰ ਕਰ ਰਹੇ ਸੀ, ਜਿਹੜੇ ਲੋਕਾਂ ਨੇ ਉੱਥੇ ਪਾਲਿਸੀਆਂ ਬਣਾਈਆਂ, ਉਹੀ ਸਾਰੇ ਲੋਕਾਂ ਕੋਲੇ ਪੰਜਾਬ ਦੇ ਠੇਕੇ ਨੇ, ਉਹੀ ਲੋਕ ਪੰਜਾਬ 'ਚ ਕਾਰੋਬਾਰ ਕਰ ਰਹੇ ਨੇ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਣਾ। ਸੋ ਮੇਰੀ ਬੇਨਤੀ ਹੈ ਕਿ ਇਸ ਤਰੀਕੇ ਦਾ ਪੋਲੀਟੀਕਲ ਅਸਾਈਲਮ ਪੰਜਾਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਨਾ ਦੇਵੇ। ਉਹਨਾਂ ਨੂੰ ਕੱਲ੍ਹ ਨੂੰ ਈਡੀ ਦੇ ਦਫ਼ਤਰ ਜੋ ਸੰਮਨ ਆਇਆ ਉੱਥੇ ਪੇਸ਼ ਕਰਾਇਆ ਜਾਵੇ। ਨਹੀਂ, ਮੇਰੀ ਕੋਰਟ ਨੂੰ ਵੀ ਬੇਨਤੀ ਹੈ ਕਿ ਕੋਰਟ ਦੇ ਆਰਡਰਸ, ਖਾਸ ਕਰਕੇ ਜਦੋਂ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ 338 ਕਰੋੜ ਦੇ ਘਪਲੇ ਦੇ ਸਬੂਤ ਮਿਲੇ ਨੇ, ਇਹ ਜਾਂਚ ਨੂੰ ਪ੍ਰਭਾਵਿਤ ਪੰਜਾਬ ਸਰਕਾਰ ਕਰ ਰਹੀ ਹੈ, ਸੋ ਇਹ ਜਾਂਚ ਨੂੰ ਪ੍ਰਭਾਵਿਤ ਨਾ ਕੀਤਾ ਜਾਵੇ। ਕੱਲ੍ਹ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਉੱਥੇ ਈਡੀ ਸਾਹਮਣੇ ਪੇਸ਼ ਕਰਾਇਆ ਜਾਵੇ। ਤੁਹਾਡੇ ਕੋਈ ਸਵਾਲ ਹੋਣ ਜੀ?
ਆਮ ਆਦਮੀ ਪਾਰਟੀ ਦਾ ਇਹ ਵੀ ਇਹੀ ਤਰਕ ਹੈ ਕਿ ਇਹ ਪਹਿਲਾਂ ਤੋਂ ਹੀ ਸ਼ਡਿਊਲ ਸੀਗਾ, ਕਿਉਂਕਿ ਉਹ ਪਹਿਲੀ ਦਫਾ ਨਹੀਂ ਆ ਰਹੇ, ਬੈਂਗਲੌਰ ਵੀ ਜਾਂਦੇ ਰਹਿੰਦੇ ਨੇ, ਹੋਰ ਜਗ੍ਹਾ ਵੀ ਜਾਂਦੇ ਰਹਿੰਦੇ ਨੇ, ਤਾਂ ਉਸ ਤਰਕ ਨੂੰ ਕਿਵੇਂ ਦੇਖਦੀ ਹੈ?
ਅਮਨ ਜੀ, ਤੁਸੀਂ ਦੇਖੋ ਵੀ ਅੱਜ ਇਹਨਾਂ ਦੀ ਨੀਅਤ ਇੱਥੋਂ ਹੀ ਸਪਸ਼ਟ ਹੋ ਜਾਂਦੀ ਹੈ ਕਿ ਬੰਗਲੌਰ ਨਹੀਂ ਜਾਂਦੇ। ਹੁਣ ਬੰਗਲੌਰ ਕਿਉਂ ਨਹੀਂ ਜਾਂਦੇ? ਕਿਉਂਕਿ ਪਤਾ ਹੈ ਬੰਗਲੌਰ ਸਰਕਾਰ ਨਹੀਂ ਹੈਗੀ, ਸਰਕਾਰ ਹੈਗੀ ਪੰਜਾਬ ਦੇ ਵਿੱਚ, ਤਾਂ ਹੁਸ਼ਿਆਰਪੁਰ ਚੁਣਿਆ ਗਿਆ। ਨਹੀਂ, ਮੈਨੂੰ ਦੱਸੋ, ਜਿਹੜੇ ਆਪਦੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੇ ਹੋਣ, ਆਪਦੇ ਆਪ ਨੂੰ ਕੱਟੜ ਇਮਾਨਦਾਰ ਲੋਕ ਕਹਿੰਦੇ ਹੋਣ, ਉਹਨਾਂ ਲਈ ਘਪਲੇ ਦੀ ਜਾਂਚ ਜ਼ਿਆਦਾ ਜ਼ਰੂਰੀ ਹੈ ਕਿ ਵਿਪਾਸਨਾ 10 ਦਿਨ ਦੀ ਜ਼ਿਆਦਾ ਜ਼ਰੂਰੀ ਹੈ? ਮੈਂ ਕਿਹਾ ਕਿ ਜਿੱਦਣ ਜਾਂਚ ਹੋ ਗਈ ਫਿਰ ਵਿਹਲੇ ਹੋ, ਚਾਹੇ ਆ ਕੇ ਉਰੇ 20 ਦਿਨ ਰਹਿ ਲਿਓ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਔਰ ਜੇ ਤੁਸੀਂ ਫੜੇ ਗਏ ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਫਿਰ 5-6 ਮਹੀਨੇ ਆਹੀ ਕੁਝ ਚੱਲਣਾ, ਫਿਰ ਡੀਟੌਕਸੀਫਾਈ ਹੋਣਾ। ਕੀ ਤੁਸੀਂ ਕਰਪਸ਼ਨ ਕਰਕੇ ਇੰਨਾ ਟੌਕਸੀਫਾਈ ਹੋ ਗਏ ਕਿ ਹੁਣ ਤੁਹਾਨੂੰ ਡੀਟੌਕਸੀਫਾਈ ਹੋਣ ਦੀ ਲੋੜ ਪੈ ਰਹੀ ਹੈ? ਸੋ ਇਹ ਸਿੱਧਾ ਸਿੱਧਾ ਈਡੀ ਦੀ ਜਾਂਚ ਨੂੰ ਪ੍ਰਭਾਵਿਤ ਅਰਵਿੰਦ ਕੇਜਰੀਵਾਲ ਕਰ ਰਹੇ ਨੇ ਤੇ ਉਹਨਾਂ ਦਾ ਇਸ ਕੰਮ ਦੇ ਵਿੱਚ ਸਾਥ ਪੰਜਾਬ ਸਰਕਾਰ ਦੇ ਰਹੀ ਹੈ। ਸੋ ਜਵਾਬਦੇਹੀ ਜਿੱਥੇ ਅਰਵਿੰਦ ਕੇਜਰੀਵਾਲ ਦੀ ਹੈ, ਉੱਥੇ ਪੰਜਾਬ ਦੇ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਵੀ ਓਡੀ ਵੱਡੀ।
ਪੰਧੇਰ ਸਾਹਿਬ, ਕੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰੀਕੇ ਤੁਸੀਂ ਇਹ ਘੁਟਾਲੇ ਦੀ ਗੱਲ ਕਰ ਰਹੇ ਹੋ, ਲਿਕਰ ਦੀ ਪੰਜਾਬ ਦੇ ਵਿੱਚ ਵੱਡੀਆਂ ਗ੍ਰਿਫਤਾਰੀਆਂ ਦੀ ਸੰਭਾਵਨਾ ਜਤਾਈ ਜਾ ਸਕਦੀ ਹੈ?
ਦੇਖੋ, ਜਿੱਦਾਂ ਮੈਂ ਰਮਨ ਜੀ ਕਿਹਾ ਕਿ ਐਕਸਾਈਜ਼ ਘੋਟਾਲੇ ਦੀਆਂ ਜਿਹੜੀਆਂ ਪੈੜਾਂ ਨੇ, ਉਹ ਪੰਜਾਬ ਤੱਕ ਆਈਆਂ ਨੇ। ਨਹੀਂ, ਅੱਜ ਪੰਜਾਬ ਸਰਕਾਰ ਦਾ ਚਿਹਰਾ ਉੱਥੋਂ ਹੀ ਨੰਗਾ ਹੋ ਗਿਆ ਜਦੋਂ ਸੀਬੀਆਈ ਨੇ ਦੋ ਆਈਏਐਸ ਅਫਸਰਾਂ ਦੀ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਮੰਗੀ ਸੀ, ਪੰਜਾਬ ਸਰਕਾਰ ਨੇ ਡਿਨਾਈ ਕੀਤੀ। ਜੇ ਐਡੇ ਕੱਟੜ ਇਮਾਨਦਾਰ ਹੋ, ਦਿੰਦੇ ਸੈਂਕਸ਼ਨ, ਫਿਰ ਕਰਨ ਦੋ ਸੀਬੀਆਈ ਨੂੰ ਜਾਂਚ। ਇਹ ਬਹੁਤ ਵੱਡਾ ਘੁਟਾਲਾ ਔਰ ਦਿੱਲੀ ਨਾਲੋਂ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋਇਆ ਔਰ ਇਹ ਲੋਕਾਂ ਦੇ ਚਿਹਰੇ ਨੰਗੇ ਹੋਣਗੇ ਔਰ ਇਹ ਜਿਹੜੇ ਵੱਡੇ ਵੱਡੇ ਲੋਕ ਨੇ, ਜਿਹੜੇ ਉਰੇ ਮਖੌਟੇ ਪਾ ਕੇ ਬੈਠੇ ਨੇ ਇਮਾਨਦਾਰੀ ਦਾ, ਇਹ ਸਾਰੇ ਲੋਕਾਂ ਦੇ ਸਾਹਮਣੇ ਨੰਗੇ ਹੋਣਗੇ। ਨਹੀਂ, ਅੱਜ ਦੋਹਰਾ ਮਾਪਦੰਡ ਨਾ ਰੱਖਣ। ਮੈਂ ਕਹਿ ਰਿਹਾ ਕਿ ਜਿਹੜੇ ਸੱਚੇ ਸੀ, ਸ਼੍ਰੋਮਣੀ ਅਕਾਲੀ ਦਲ, ਵੱਡੇ ਬਾਦਲ ਸਾਹਿਬ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੁਣ ਬਿਕਰਮ ਮਜੀਠੀਆ ਸਾਹਿਬ ਲਗਾਤਾਰ ਦਲੇਰੀ ਨਾਲ ਸਿੱਟ ਦਾ ਸਾਹਮਣਾ ਕਰ ਰਹੇ ਆ। ਬਣਾਓ ਕੀ ਬਣਾਉਂਦੇ ਹੋ? ਇਹਨਾਂ ਨੂੰ ਪਤਾ ਇਹ ਝੂਠੇ ਨੇ, ਸਾਨੂੰ ਪਤਾ ਅਸੀਂ ਸੱਚੇ ਆ। ਸ਼੍ਰੋਮਣੀ ਅਕਾਲੀ ਦਲ ਸੱਚ ਤੇ ਪਹਿਰਾ ਦਿੰਦਾ ਹੈ, ਡਟ ਕੇ ਸਿੱਟ ਦਾ ਸਾਹਮਣਾ ਕਰਦੇ ਆ ਤੇ ਜਿਹੜੇ ਅੱਜ ਝੂਠੇ ਨੇ, ਉਹ ਲੋਕਾਂ ਦੇ ਸਾਹਮਣੇ ਨੇ ਕਿ ਕਿਵੇਂ ਬਹਾਨੇ ਲਾ ਕੇ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਹੋ ਰਹੀ ਹੈ।
ਈਡੀ ਨੂੰ ਕੀ ਕਰਨਾ ਚਾਹੀਦਾ? ਈਡੀ ਕਿਆ ਇੱਥੇ ਪੰਜਾਬ ਆਵੇ, ਉੱਥੇ ਤੇ ਆ ਕੇ ਪੁੱਛਗਿੱਛ ਕਰੇ ਜਾਂ ਕਿਸ ਤਰੀਕੇ ਦੀ ਕਾਰਵਾਈ ਈਡੀ ਨੂੰ ਕਰਨੀ ਚਾਹੀਦੀ ਹੈ ਜੇ ਉਹ ਨਹੀਂ ਭੇਜਦੀ ਹੈ?
ਦੇਖੋ ਜੀ, ਮੈਂ ਇੱਕ ਸੈਂਟਰਲ ਏਜੰਸੀ ਨੇ ਕੀ ਕੰਮ ਕਰਨਾ ਹੈ, ਮੈਂ ਤਾਂ ਉਹਨਾਂ ਨੂੰ ਕਹੂੰਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਜੇ ਕੋਈ ਗੁਨਹਗਾਰ ਹੈ ਤਾਂ ਉਹਦਾ ਨਾਂ ਜਲਦ ਤੋਂ ਜਲਦ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਪਰ ਹਾਂ, ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਇੱਕ ਬੰਦਾ ਜਿਹੜਾ ਕੱਲ ਨੂੰ 11 ਵਜੇ ਈਡੀ ਦੇ ਦਫ਼ਤਰ ਹਾਜ਼ਰ ਹੋਣਾ ਚਾਹੀਦਾ, ਬਕਾਇਦਾ ਸੰਮਨ ਨਿਕਲੇ ਨੇ, ਉਹਨੂੰ ਪੰਜਾਬ ਸਰਕਾਰ ਕਿਸ ਕਪੈਸਿਟੀ 'ਚ ਪੰਜਾਬ ਦੇ ਵਿੱਚ ਪਨਾਹ ਦੇ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਇਹ ਮੁੱਖ ਮੰਤਰੀ ਪੰਜਾਬ ਦੇ ਇਹ ਕਾਨੂੰਨ ਨੂੰ ਔਰ ਜੁਡੀਸ਼ੀਅਲ ਸਿਸਟਮ ਨੂੰ ਸਿੱਧਾ ਚੈਲੰਜ ਦੇ ਰਹੇ ਨੇ।
ਕਲੇਰ ਸਾਹਿਬ, ਤੁਸੀਂ ਉਹਨਾਂ ਦੀ ਇਮਾਨਦਾਰੀ ਤੇ ਸਵਾਲ ਖੜੇ ਕਰ ਰਹੇ ਹੋ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਸਿਸਟਮ ਸੁਧਾਰਨ ਤੇ ਲੱਗੇ ਹੋਏ ਹਾਂ। ਜਿਹੜੇ ਗੈਂਗਸਟਰ ਅਕਾਲੀ ਸਰਕਾਰ ਜਾਂ ਕਾਂਗਰਸ ਦੀ ਸਰਕਾਰ ਦੇ ਸਮੇਂ ਪੈਦਾ ਹੋਏ, ਅਸੀਂ ਐਲੀਮੀਨੇਟ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿੰਨੇ ਐਨਕਾਊਂਟਰ ਹੋ ਚੁੱਕੇ ਨੇ। ਕਹਿੰਦੇ ਅਸੀਂ ਤਾਂ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵਿਰੋਧੀ ਇਲਜ਼ਾਮ ਲਗਾ ਰਹੇ।
ਭੋਗਲ ਜੀ, ਮੈਂ ਤੁਹਾਡੇ ਮਾਧਿਅਮ ਦੇ ਨਾਲ ਅੱਜ ਸਰਕਾਰ ਨੂੰ ਇਹ ਵੀ ਗੱਲ ਕਹਿਣੀ ਚਾਹੂੰਗਾ ਕਿ ਜਿਸ ਤਰੀਕੇ ਦਾ ਆਪਰੇਸ਼ਨ ਭਗਵੰਤ ਮਾਨ ਸਾਹਿਬ ਦੇ ਕਹਿਣ ਤੇ ਬਾਕੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਪੰਜਾਬ ਦੇ ਵਿੱਚ ਨਵਾਂ ਸ਼ੁਰੂ ਹੋ ਗਿਆ, ਇਹ ਉਸੇ ਕਿਸਮ ਦਾ ਜੋ ਕੁਝ ਪਹਿਲਾਂ ਕਿਸੇ ਟਾਈਮ 90 ਦੇ ਦਹਾਕੇ 'ਚ ਹੋਇਆ ਸੀ। ਸੋ ਪੰਜਾਬ ਦੇ ਮੁੱਖ ਮੰਤਰੀ ਇਸ ਤਰੀਕੇ ਪੰਜਾਬ ਦੇ ਵਿੱਚ ਅੱਗ ਨਾਲ ਨਾ ਖੇਡਣ। ਜਿਹੜਾ ਕੋਈ ਦੋਸ਼ੀ ਹੈ, ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਹੈ, ਜੁਡੀਸ਼ੀਅਲ ਸਿਸਟਮ ਹੈ ਉਹਦੇ ਲਈ। ਪਰ ਇਸ ਤਰੀਕੇ ਜਿਹੜਾ ਮੌਕੇ ਤੇ ਫੈਸਲਾ ਲੈਣ ਦਾ ਨਵਾਂ ਕੰਮ ਸ਼ੁਰੂ ਹੋ ਗਿਆ, ਮੈਂ ਕਹੂੰਗਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਜੇ ਕੋਈ ਵੀ ਕੋਈ ਕੰਮ ਕਰਦਾ ਤਾਂ ਉਹ ਤੇ ਕਾਰਵਾਈ ਹੋਵੇ। ਔਰ ਦੂਜਾ, ਮੈਂ ਅੱਜ ਫੇਰ ਦੁਬਾਰਾ ਪੁੱਛਣਾ ਚਾਹੁੰਦਾ ਕਿ ਜੇ ਐਡੇ ਇਮਾਨਦਾਰ ਲੋਕ ਨੇ ਤਾਂ ਈਡੀ ਸਾਹਮਣੇ ਪੇਸ਼ ਕਿਉਂ ਨਹੀਂ ਹੁੰਦੇ?
ਈਡੀ ਸਾਹਮਣੇ ਜਾਣ ਤੋਂ ਡਰਦੇ ਕਿਉਂ ਨੇ? ਜੇ ਐਕਸਾਈਜ਼ ਘੁਟਾਲਾ ਨਹੀਂ ਹੋਇਆ, ਫਿਰ ਸਿਸੋਦੀਆ ਨੂੰ ਬੇਲ ਕਿਉਂ ਨਹੀਂ ਮਿਲੀ? ਸਿਸੋਦੀਆ ਵੀ ਅੰਦਰ, ਇਹਨਾਂ ਦੇ ਜੈਨ ਸਾਹਿਬ ਵੀ ਅੰਦਰ, ਸੰਜੇ ਸਿੰਘ ਵੀ ਅੰਦਰ। ਹੁਣ ਕੇਜਰੀਵਾਲ ਸਾਹਿਬ ਦੀ ਵਾਰੀ ਹੈ ਔਰ ਅੱਜ ਡਰਦੇ ਫਿਰਦੇ ਹੁਣ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਲੈਣ ਲਈ ਪਹੁੰਚ ਗਏ ਤੇ ਅਗਲੇ 10 ਦਿਨ ਤੱਕ ਇਸ ਪੋਲੀਟੀਕਲ ਅਸਾਈਲਮ 'ਚੋਂ ਰਹਿਣਾ ਚਾਹੁੰਦੇ।
ਬਲੇਰ ਸਾਹਿਬ, ਪੰਜਾਬ ਦੇ ਵਿੱਚ ਚਾਰ ਵੱਡੀਆਂ ਰੈਲੀਆਂ ਸਰਕਾਰ ਵੱਲੋਂ ਹੋਈਆਂ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜਿਹੜੇ ਹਾਜ਼ਰੀ ਲਾਈ। ਲੁਧਿਆਣਾ ਦੇ ਵਿੱਚ ਹੋਈ, ਇੱਧਰ ਹੁਸ਼ਿਆਰਪੁਰ ਦੇ ਵਿੱਚ ਹੋਈ, ਗੁਰਦਾਸਪੁਰ ਦੇ ਵਿੱਚ ਹੋਈ, ਮੌੜ ਦੇ ਵਿੱਚ ਹੋਈ। 400 ਕਰੋੜ ਰੁਪਏ ਦੇ ਇਲਜ਼ਾਮ ਸਾਰੀਆਂ ਪਾਰਟੀਆਂ ਲਗਾ ਰਹੀਆਂ। ਕੱਲ੍ਹ ਬੰਟੀ ਰਵਾਣਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੇ ਨਾਲ ਪੰਜਾਬ ਦੀਆਂ ਪੀਆਰਟੀਸੀ ਦੀਆਂ ਬੱਸਾਂ ਵੀ ਵਰਤੀਆਂ, ਨਰੇਗਾ ਜਿਹੜੇ ਕਰਮਚਾਰੀ ਉਹ ਵੀ, ਨਰੇਗਾ ਕਰਮਚਾਰੀ ਨੂੰ ਰੈਲੀ 'ਚ ਆਉਣ ਜਿਹੜੀ ਕਿ ਪੇ ਜਿਹੜੀ ਕਿ ਪੰਜਾਬ ਸਰਕਾਰ ਕਰ ਰਹੀ ਆ। ਇਸ ਤਰੀਕੇ ਦਾ ਕਿੰਨਾ ਟੋਟਲ ਜਿਹੜਾ ਹੈਗਾ ਖਰਚਾ ਜਿਹੜਾ ਹੈਗਾ ਉਹ ਹੁਣ ਤੱਕ ਰੈਲੀਆਂ ਤੇ ਹੋਇਆ, ਔਰ ਇਸ ਨੂੰ ਲੈ ਕੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਾ ਹੋਵੇ, ਕੋਈ ਕੋਰਟ ਜਾਂ ਅਜੀ ਕੋਈ ਜਾ ਸਕਦੇ ਜਾ ਰਹੇ ਆ ਅਕਾਲੀ ਦਲ ਜੀ, ਜਿਹਦੇ ਨਾਲ ਮਿਸਯੂਜ਼ ਕੀਤਾ ਜਾ ਰਿਹਾ ਹੈ?
ਦੇਖੋ, ਅੱਜ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦੇ ਨਾਲ ਠੱਗੀ ਹੋਈ, 420 ਹੋਈ। ਜਿਹੜੇ ਲੋਕ ਪੰਜਾਬ ਨੂੰ ਸਵਾਰਨ ਦੀ ਗੱਲ ਕਰਕੇ, ਜਿਹੜੇ ਲੋਕ ਪੰਜਾਬ ਨੂੰ ਸੁਪਨੇ ਦਿਖਾਉਣ ਦੀ ਗੱਲ ਕਰਕੇ ਅੱਜ ਪਾਵਰ ਦੇ ਵਿੱਚ ਆਏ, ਉਹਨਾਂ ਨੇ ਪੰਜਾਬ ਨੂੰ ਰੱਜ ਕੇ ਲੁੱਟਿਆ। ਔਰ ਤੁਸੀਂ ਰੈਲੀਆਂ ਦਾ ਖਰਚਾ ਪੁੱਛਦੇ ਹੋ। ਮੈਂ ਤਾਂ ਇੱਕ ਸਿੱਧਾ ਜਿਹਾ ਡਾਟਾ ਦਿੰਨਾ ਕਿ ਅੱਜ ਪੰਜਾਬ ਦੇ ਸਿਰ ਤੇ 2 ਸਾਲਾਂ ਦੇ ਵਿੱਚ 60,000 ਕਰੋੜ ਤੋਂ ਵੱਧ ਦਾ ਕਰਜ਼ਾ ਚੜ੍ਹ ਗਿਆ। ਦੱਸੋ, ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਹੋਈ ਹੋਵੇ? ਭਗਵੰਤ ਮਾਨ ਸਾਹਿਬ ਔਨ ਰਿਕਾਰਡ ਆ ਕੇ ਦੱਸ ਦੇਣ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇ ਇੱਕ ਵੀ ਨਿਸ਼ਾਨੀ ਹੋਵੇ। ਪੁਰਾਣੀਆਂ ਸਰਕਾਰਾਂ ਦੇ ਕੀਤੇ ਹੋਏ ਕੰਮ, ਕੱਲ੍ਹ ਬਠਿੰਡੇ ਦੇ ਵਿੱਚ ਪਰਸੋਂ ਜਿੱਦਣ ਆਏ ਨੇ, 1125 ਕਰੋੜ ਦੇ ਕਹਿੰਦੇ ਜੀ ਡਿਵੈਲਪਮੈਂਟ ਦੇ ਕੰਮ ਹੋਣੇ ਨੇ। ਫੋਟੋ ਭਗਵੰਤ ਮਾਨ ਦੀ, ਬੈਕਗ੍ਰਾਉਂਡ ਦੇ ਵਿੱਚ ਜਿਹੜੀ ਫੋਟੋ ਹੈ ਉਹ ਕਿਹਦੀ ਹੈ? ਉਹ ਹੈ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਵਿਕਾਸ ਦੀ। ਆਟਾ ਦਾਲ ਸਕੀਮ ਨੂੰ ਦੱਸਣ ਲਈ ਹੈ ਕਿ ਆਟਾ ਦਾਲ ਸਕੀਮ ਚੱਲ ਰਹੀ ਹੈ, ਅਰਵਿੰਦ ਕੇਜਰੀਵਾਲ ਨੂੰ ਦਿੱਲੀਓਂ ਬੁਲਾਇਆ। ਦਿੱਲੀਓਂ ਪਿੱਛੋਂ ਟੈਂਟ ਵਾਲੇ ਆਉਂਦੇ ਨੇ, ਜਿਹੜੇ ਇੱਕ ਰੈਲੀ ਤੇ 2-2.5 ਕਰੋੜ ਦਾ ਟੈਂਟ ਦਿੱਲੀਓਂ ਹੀ ਆ ਰਿਹਾ। ਉਹ ਦਿੱਲੀ ਨੂੰ ਪੱਕਾ ਠੇਕਾ ਦਿੱਤਾ, ਜੋ ਅਰਵਿੰਦ ਕੇਜਰੀਵਾਲ ਦੇ ਚਹੇਤੇ ਨੇ ਉਹਨਾਂ ਨੂੰ ਠੇਕਾ ਦਿੱਤਾ। ਉਹ ਆਟਾ ਦਾਲ ਸਕੀਮ ਕਿਹਨੇ ਸ਼ੁਰੂ ਕੀਤੀ? ਵੱਡੇ ਬਾਦਲ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ। ਤੀਰਥ ਯਾਤਰਾ ਸਕੀਮ 2016 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸ਼ੁਰੂ ਕੀਤੀ। ਇਹਨਾਂ ਨੇ ਇੱਕ ਫੋਟੋ ਹੀ ਲਾਈ ਸੀ, ਲੈ ਇਹਨਾਂ ਤੋਂ ਫੋਟੋ ਲਾ ਕੇ ਵੀ ਨਹੀਂ ਸਾਂਭੀ ਗਈ। ਉਹ ਸਕੀਮ ਵੀ ਬੰਦ ਹੋਣ ਦੇ ਕਿਨਾਰੇ ਆ, ਕੇਂਦਰ ਨੇ ਕਹਿਤਾ ਟ੍ਰੇਨਾਂ ਨਹੀਂ। ਦੇਖੋ, ਬਹੁਤ ਵੱਡਾ ਸਵਾਲ ਹੈ, ਇਹ ਛੋਟੀ ਗੱਲ ਨਹੀਂ। ਤੁਸੀਂ ਕਰੋੜਾਂ ਰੁਪਈਆ ਖਰਚ ਕੇ ਇਵੈਂਟ ਕਰ ਲਈ, ਇਹਦਾ ਮਤਲਬ ਤੁਸੀਂ ਟ੍ਰੇਨਾਂ ਬੁੱਕ ਹੀ ਨਹੀਂ ਕਰਾਈਆਂ। ਇਹਦਾ ਮਤਲਬ ਸਰਕਾਰ ਦੀ ਕੋਈ ਮਨਸ਼ਾ ਹੀ ਹੈ ਨਹੀਂ ਸੀ ਲੋਕਾਂ ਨੂੰ ਸਕੀਮ ਦੇਣ ਦੀ। ਸਰਕਾਰ ਦੀ ਮਨਸ਼ਾ ਕਿ ਜੀ ਅਸੀਂ ਅਰਵਿੰਦ ਕੇਜਰੀਵਾਲ ਨੂੰ ਚਮਕਾਉਣਾ, ਔਰ ਉਹਦੇ ਤਹਿਤ ਕੀਤਾ ਕੀ ਜਾ ਰਿਹਾ? ਪੰਜਾਬ ਦੇ ਰਿਸੋਰਸਸ ਬਰਬਾਦ ਕੀਤੇ ਜਾ ਰਹੇ ਨੇ। ਪੀਆਰਟੀਸੀ ਦੀਆਂ ਬੱਸਾਂ, ਚਾਹੇ ਪਨਬੱਸ ਹੋਵੇ, ਪੀਆਰਟੀਸੀ ਹੋਵੇ, ਹਰ ਇੱਕ ਰੈਲੀ ਤੇ ਭੀੜ ਇਕੱਠਾ ਕਰਨ ਦੇ ਲਈ ਬਕਾਇਦਾ ਡਿਊਟੀਆਂ ਲੱਗਦੀਆਂ ਨੇ। ਪੀਆਰਟੀਸੀ ਦੇ ਇੰਸਪੈਕਟਰ, ਸਬ ਇੰਸਪੈਕਟਰ ਹਲਕਾ ਵਾਈਜ਼ ਡਿਊਟੀ ਤੇ ਨੇ, ਲਿਸਟਾਂ ਆ ਜਾਂਦੀਆਂ ਨੇ।
ਕੁਝ ਕੁਝ ਰੈਲੀਆਂ 'ਚ ਤਾਂ ਸਰਕਾਰੀ ਸਕੂਲ ਦੇ ਟੀਚਰਾਂ ਦੀ ਵੀ ਡਿਊਟੀ ਲੱਗਦੀ ਹੈ ਵਿਧਾਨ ਸਭਾ ਦੇ ਵਿੱਚ ਕਿ ਨਰੇਗਾ ਵਾਲੇ ਜਿਹੜੇ ਵਰਕਰ ਨੇ ਉਹਨਾਂ ਨੂੰ ਪਛਾਣੋ, ਦਿਹਾੜੀ ਤੇ ਲੈ ਕੇ ਜਾਣਾ। ਦੇਖੋ, ਤੁਸੀਂ ਜੰਮ ਜੰਮ ਕੇ ਆਪਣੀ ਪੋਲ ਸਟ੍ਰੈਟਜੀ ਦੇਖੋ ਕੀ ਹੈ, ਜੰਮ ਜੰਮ ਕੇ ਰੈਲੀ ਕਰੋ, ਕੋਈ ਨਹੀਂ ਰੋਕਦਾ, ਪਰ ਉਹਦਾ ਪੈਸਾ ਆਮ ਆਦਮੀ ਪਾਰਟੀ ਆਪਣੀ ਜੇਬ ਚੋਂ ਦਵੇ ਜਾਂ ਦਿੱਲੀ ਦਵੇ, ਜਿਹੜੀ ਕਿ ਪਹਿਲਾਂ ਹੀ ਟੈਕਸ ਸਰਪਲਸ ਸਟੇਟ ਹੈ, ਰੈਵਨਿਊ ਸਰਪਲਸ ਸਟੇਟ ਹੈ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਉਣ ਦਾ ਕੀ ਮਤਲਬ? ਅਗਰ ਅਰਵਿੰਦ ਕੇਜਰੀਵਾਲ ਨੇ ਬਠਿੰਡੇ ਆਉਣਾ ਸੀ ਜਾਂ ਅੱਜ ਆਉਣਾ ਹੈ, ਤਾਂ ਪ੍ਰਾਈਵੇਟ ਜੈਟ ਦਾ ਕੀ ਮਤਲਬ? ਪਹਿਲਾਂ ਹੈਲੀਕਾਪਟਰ ਥੋੜਾ ਵਰਤ ਰਹੇ ਨੇ ਪੰਜਾਬ ਦਾ। ਹੈਲੀਕਾਪਟਰ ਜਦੋਂ ਤੁਸੀਂ ਵਰਤ ਹੀ ਰਹੇ ਹੋ, ਫਿਰ ਜੇ ਭਗਵੰਤ ਮਾਨ ਸਾਹਿਬ ਉਰੋਂ ਉੱਠ ਕੇ ਮੌੜ ਹੀ ਗਏ ਜਾਣਾ ਸੀ, ਪਹਿਲਾਂ ਦਿੱਲੀ ਚਲੇ ਜਾਂਦੇ, ਦਿੱਲੀ ਉਹਨਾਂ ਨੂੰ ਲੈ ਕੇ ਮੌੜ ਆ ਜਾਂਦੇ। ਇਹ ਜਿਹੜੇ ਨਵੇਂ ਡਰਾਮੇ ਚੱਲ ਪਏ ਨੇ ਕਿ ਜੀ ਬਠਿੰਡਾ ਏਅਰਪੋਰਟ ਤੇ ਜਹਾਜ਼ ਉਤਰੂਗਾ, ਉੱਥੇ ਹੈਲੀਕਾਪਟਰ ਉਤਰੂਗਾ, ਫਿਰ 35 ਕਿਲੋਮੀਟਰ ਹੈਲੀਕਾਪਟਰ 'ਚ ਜਾਣਗੇ। ਤੇ ਅੱਜ ਮੁੱਖ ਮੰਤਰੀ ਸਾਹਿਬ ਦਿਓ ਜਵਾਬ, ਚਿੜੀ ਦੇ ਪੰਜੇ ਜਿੰਨਾ ਤਾਂ ਪੰਜਾਬ ਹੈ। ਆਹੀ ਕਹਿੰਦੇ ਸੀ ਨਾ ਭਗਵੰਤ ਮਾਨ ਕਿ ਚਿੜੀ ਦੇ ਪੰਜੇ ਜਿੱਡਾ ਪੰਜਾਬ ਹੈ ਜੀ, ਉਹਦੇ 'ਚ ਹੈਲੀਕਾਪਟਰ ਉੱਡ ਰਹੇ ਨੇ। ਹੁਣ ਤੁਸੀਂ 35 ਕਿਲੋਮੀਟਰ ਜਾਣ ਲਈ ਤੁਹਾਨੂੰ ਹੈਲੀਕਾਪਟਰ ਚਾਹੀਦਾ। ਭਗਵੰਤ ਮਾਨ ਸਾਹਿਬ ਦੇ ਘਰੋਂ, ਦੇਖੋ ਮੈਂ ਨਿੱਜੀ ਹਮਲਾ ਨਹੀਂ ਕਰਦਾ, ਮੈਂ ਸਿਰਫ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ ਤੋਂ ਬਿਨਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਲੋਕਾਂ ਦਾ ਨੁਮਾਇੰਦਾ ਹੈ? ਕਿਸੇ ਨੇ ਕੋਈ ਚੋਣ ਲੜੀ? ਕਿਸੇ ਕੋਲ ਕੋਈ ਅਫੀਸ਼ੀਅਲ ਕਪੈਸਿਟੀ ਹੈ? ਫਿਰ ਕਿਸ ਕਪੈਸਿਟੀ ਦੇ ਵਿੱਚ ਉਹਨਾਂ ਨੂੰ ਕੈਬਨਿਟ ਨਾਲੋਂ ਵੀ ਵੱਧ ਫੈਸਿਲਿਟੀਆਂ ਨੇ? 25 25 30 30 ਸਰਕਾਰੀ ਗੱਡੀਆਂ ਦੇ ਕਾਫਲੇ, ਐਂਬੂਲੈਂਸ ਚੱਲ ਰਹੀ ਹੈ, ਫਿਰ ਮੁਰਗੀ ਖਾਨੇ ਅੱਜ ਕਿਉਂ ਨਹੀਂ ਖੁੱਲ ਰਹੇ? ਮੁੱਖ ਮੰਤਰੀ ਸਾਹਿਬ, ਇਹ ਗੱਲਾਂ ਹੁਣ ਪੰਜਾਬ ਤੁਹਾਡੇ ਤੋਂ ਜਵਾਬ ਮੰਗਦਾ ਹੈ। ਇਹ 60,000 ਕਰੋੜ ਦਾ ਜਿਹੜਾ ਕਰਜ਼ਾ ਚੜਿਆ, ਇਹ ਸਿਰਫ ਆਹੀ ਗੱਲਾਂ ਕਰਕੇ ਚੜਿਆ ਕਿਉਂਕਿ ਡਿਵੈਲਪਮੈਂਟ ਨਹੀਂ ਹੋਈ, ਪੁਰਾਣੀ ਕੀਤੀ ਸਰਕਾਰਾਂ ਦੇ ਕੰਮ ਪ੍ਰਚਾਰੇ, ਕਮਰਿਆਂ ਨੂੰ ਰੰਗ ਕੀਤਾ, ਪੁਰਾਣੀ ਸਰਕਾਰ ਦੀਆਂ ਮਸ਼ੀਨਾਂ ਲਾਈਆਂ, ਅਰਵਿੰਦ ਕੇਜਰੀਵਾਲ ਬੁਲਾਇਆ ਤੇ ਪੋਲ ਸੈਟ ਸਟ੍ਰੈਟਜੀ ਹੈ ਜਿਹੜੀ ਤੁਹਾਡੀ ਚੁਣਾਵੀ ਰੈਲੀਆਂ, ਉਹ ਤੁਸੀਂ 2 ਸਾਲ ਤੋਂ ਕਰ ਰਹੇ ਹੋ।
ਕਲੇਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਰਾਜਸੀ ਜਿਹੜੀ ਪਨਾਹ ਪੰਜਾਬ ਸਰਕਾਰ ਪਨਾਹ ਦੇ ਰਹੀ ਹੈ ਕੇਜਰੀਵਾਲ ਨੂੰ, ਦੂਸਰੇ ਪਾਸੇ ਈਡੀ ਦਾ ਜਿਹੜਾ ਦਾਇਰਾ ਹੈ ਉਹ ਸਾਰੇ ਹਿੰਦੁਸਤਾਨ ਦਾ ਹੈ। ਇਹਦੇ ਵਿੱਚ ਕਾਨੂੰਨੀ ਪੱਖ ਕੀ ਹੈ? ਮਤਲਬ ਜੇ ਇਹ ਕਿਹੜਾ ਕੋਈ ਆਪਾਂ ਵਿਦੇਸ਼ ਵਿੱਚ ਉਹ ਜਾ ਰਿਹਾ ਵੀ ਪੋਲੀਟੀਕਲ ਸ਼ੈਲਟਰ ਲੈ ਰਿਹਾ ਉਹਨੇ, ਮਤਲਬ ਜੇ ਪੰਜਾਬ ਦੇ ਵਿੱਚ ਹੈ ਤੇ ਈਡੀ ਦਾ ਦਾਇਰਾ ਵੀ ਤਾਂ ਹਿੰਦੁਸਤਾਨ ਦਾ ਸਾਰਾ ਹੈ, ਇਹਦੇ ਵਿੱਚ ਕਾਨੂੰਨੀ ਪੱਖ ਕੀ ਹੋ ਸਕਦਾ ਜੇ?
ਦੇਖੋ, ਪੰਜਾਬ ਦੇ ਵਿੱਚ 10 ਦਿਨ ਲਈ ਆ ਕੇ ਬੈਠਣਾ, ਉਹਦਾ ਇੱਕੋ ਇੱਕ ਮਕਸਦ ਹੈ ਕਿ ਜੇ ਈਡੀ ਅਰੈਸਟ ਕਰਨ ਆਵੇ ਤਾਂ ਇੱਕ ਵੱਡਾ ਪੰਪ ਐਂਡ ਸ਼ੋਅ ਦਿਖਾਇਆ ਜਾਵੇ, ਕਿਉਂਕਿ ਪੰਜਾਬ 'ਚ ਸਾਡੀ ਸਰਕਾਰ ਹੈ। ਕਿਉਂਕਿ ਪੰਜਾਬ 'ਚ ਜਿਵੇਂ ਰੈਲੀਆਂ 'ਚ ਆਪਾਂ ਇਕੱਠ ਕਰ ਲੈਂਦੇ ਆ, ਸਰਕਾਰੀ ਅਫਸਰਾਂ ਦੀ ਡਿਊਟੀ ਲਾ ਕੇ ਉੱਥੇ ਇਕੱਠ ਦਿਖਾਇਆ ਜਾਵੇ ਕਿ ਜੀ ਅਰਵਿੰਦ ਕੇਜਰੀਵਾਲ ਨੂੰ ਦੇਖੋ ਈਡੀ ਫੜਨ ਆ ਗਈ, ਸਾਰੇ ਪੰਜਾਬ ਨੇ ਵਿਰੋਧ ਕੀਤਾ। ਉਹ ਪੰਜਾਬ ਨਹੀਂ ਵਿਰੋਧ ਕਰ ਰਿਹਾ, ਉਹ ਅਫਸਰਸ਼ਾਹੀ ਵਿਰੋਧ ਕਰ ਰਹੀ ਹੈ। ਉਹ ਨਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ ਤੁਸੀਂ ਦਿਹਾੜੀ ਤੇ ਲਿਆ ਕੇ ਉੱਥੇ ਦਿਖਾਉਣਾ ਚਾਹੁੰਦੇ ਹੋ। ਸੋ ਪੰਜਾਬ ਦੇ ਵਿੱਚ ਆਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਅਗਰ ਈਡੀ ਉਰੇ ਆ ਜਾਂਦੀ ਹੈ, ਕਿਉਂਕਿ ਸੰਜੇ ਸਿੰਘ ਘਰੋਂ ਫੜੇ ਗਏ, ਸਿਸੋਦੀਆ ਦਾ ਪਤਾ ਹੈ, ਹੁਣ ਅਰਵਿੰਦ ਕੇਜਰੀਵਾਲ ਨੂੰ ਪਤਾ ਹੈ ਘਪਲਾ ਕੀਤਾ ਹੋਇਆ, ਸੁਪਰੀਮ ਕੋਰਟ ਦਾ ਆਰਡਰ ਹੈ। ਦੇਖੋ, ਸੁਪਰੀਮ ਕੋਰਟ ਤੋਂ ਵੱਡਾ ਤਾਂ ਕੋਈ ਨਹੀਂ।
ਪੋਲੀਟੀਕਲ ਪਾਰਟੀ ਕੋਈ ਐਲੀਗੇਸ਼ਨ ਲਾ ਸਕਦੀ ਹੈ। ਸੁਪਰੀਮ ਕੋਰਟ ਨੇ ਜਦੋਂ ਵੀ ਕੋਈ ਗੱਲ ਕਰਨੀ ਹੈ, ਉਹ ਤੱਥਾਂ ਤੇ ਕਰਨੀ, ਐਵੀਡੈਂਸ ਤੇ ਕਰਨੀ ਹੈ। ਤੇ ਸੁਪਰੀਮ ਕੋਰਟ ਸਪਸ਼ਟ ਕਹਿ ਚੁੱਕੇ ਹੈ ਕਿ ਐਕਸਾਈਜ਼ ਘੁਟਾਲੇ ਦੇ ਵਿੱਚ 338 ਕਰੋੜ ਦੀ ਮਨੀ ਟ੍ਰੇਲ ਹੈ ਔਰ ਆਮ ਆਦਮੀ ਪਾਰਟੀ ਇਨਵੋਲਵ ਹੈ ਤੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ। ਸੋ ਇੱਕ ਜੁਡੀਸ਼ੀਅਲ ਫਾਈਂਡਿੰਗ ਅਰਵਿੰਦ ਕੇਜਰੀਵਾਲ ਦੇ ਖਿਲਾਫ ਹੈ। ਸੋ ਅੱਜ ਪੰਜਾਬ ਆਉਣਾ, ਈਡੀ ਦੇ ਦਫ਼ਤਰ ਨਾ ਜਾਣਾ, ਇਹ ਸਪਸ਼ਟ ਸੰਕੇਤ ਹੈ ਕਿ ਸੰਮਨਾਂ ਤੋਂ ਭੱਜਣਾ ਚਾਹੁੰਦੇ ਨੇ। ਪਰ ਮੈਂ ਇਹ ਪ੍ਰੈਸ ਕਾਨਫਰੰਸ ਕੱਲ੍ਹ ਵੀ ਕਰ ਸਕਦਾ ਸੀ। ਮੈਂ ਅੱਜ ਇੱਕ ਜ਼ਿੰਮੇਵਾਰ ਪੋਲੀਟੀਕਲ ਧਿਰ ਵਾਂਗੂ ਆਪਣੀ ਸਰਕਾਰ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਚਾਹੁੰਦਾ ਕਿ ਐਸੇ ਜਿਹੜੇ ਈਡੀ ਦੇ ਸੰਮਨ ਨੇ, ਇੱਕ ਬੰਦਾ ਈਡੀ ਨੂੰ ਚਾਹੀਦਾ, ਉਹਨੂੰ ਪਨਾਹ ਨਾ ਦਿੱਤੀ ਜਾਵੇ। ਸਵੇਰੇ ਭਗਵੰਤ ਮਾਨ ਸਾਹਿਬ, ਕੋਈ ਗੱਲ ਨਹੀਂ, ਜਿੱਥੇ ਇੰਨਾ ਹੈਲੀਕਾਪਟਰ ਦਾ ਖਰਚਾ ਜਰ ਲਿਆ, ਇੱਕ ਦਿਨ ਪੰਜਾਬ ਹੋਰ ਜਰ ਲੂ। 11 ਵਜੇ ਉਹਨਾਂ ਨੂੰ ਕੱਲ੍ਹ ਨੂੰ ਕਿਰਪਾ ਕਰਕੇ ਹੈਲੀਕਾਪਟਰ 'ਚ ਲੈ ਕੇ ਜਾਣਾ ਹੈ, ਗੱਡੀਆਂ 'ਚ ਲੈ ਕੇ ਜਾਣਾ ਹੈ, ਉਹਨਾਂ ਨੂੰ ਈਡੀ ਦੇ ਦਫ਼ਤਰ ਪਹੁੰਚਦਾ ਕੀਤਾ ਜਾਵੇ।
ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਅਲਾਇੰਸ ਹੈ, ਉਸ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਹੁਣ 30 ਤਰੀਕ ਤੋਂ ਬਾਅਦ, 10 ਦਿਨਾਂ ਬਾਅਦ ਜਿਹੜਾ ਹੈ ਉਹ ਵਿਚਾਰ ਕਰੇਗੀ। ਇਸ ਅਲਾਇੰਸ ਨੂੰ ਕਿਵੇਂ ਦੇਖਦੇ ਹੋ ਪੰਜਾਬ ਲਈ? ਕਿਆ ਕਿਉਂਕਿ ਕਾਂਗਰਸ ਇੱਕ ਪਾਸੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਅਪੋਜ਼ ਕਰਦੀ ਹੈ, ਪਰ ਸੈਂਟਰ ਲੈਵਲ ਤੇ ਅਲਾਇੰਸ ਕਰ ਰਹੀ ਹੈ, ਉੱਥੇ ਆਮ ਆਦਮੀ ਪਾਰਟੀ ਵੀ ਹੁਣ ਕਹਿ ਰਹੀ ਕਿ ਅਸੀਂ ਵਿਚਾਰ ਕਰਾਂਗੇ, ਹਲੇ ਸੋਚਿਆ ਨਹੀਂ ਹੈ।
ਨਹੀਂ, ਦੇਖੋ, ਜਦੋਂ ਨੈਸ਼ਨਲ ਲੈਵਲ ਤੇ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ, ਸੋਨੀਆ ਗਾਂਧੀ ਜੀ ਇੱਕ ਪਲੇਟਫਾਰਮ ਤੇ ਬਹਿ ਗਏ, ਤਾਂ ਅਲਾਇੰਸ ਤਾਂ ਇਹਨਾਂ ਦਾ ਹੋਇਆ ਹੀ ਹੈ। ਤੁਸੀਂ ਕਦੇ ਪੰਜਾਬ ਦੇ ਵਿੱਚ ਸੁਣਿਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਸਰਕਾਰ ਦੀ ਕੋਈ ਆਲੋਚਨਾ ਕਰਦੇ ਹੋਣ? ਉਲਟਾ ਇਹ ਕੰਮ ਹੋਇਆ ਪਿਆ, ਜੇ ਸਰਕਾਰ ਦੇ ਖਿਲਾਫ ਬੋਲ ਦਈਏ ਕੁਛ ਤਾਂ ਹਲੇ ਸਰਕਾਰ ਦੇ ਬੁਲਾਰੇ 5-7 ਮਿੰਟ ਲੇਟ ਹੋ ਜਾਣ ਤਾਂ ਕੀ ਕਹਿਣਾ। ਰਵਨੀਤ ਬਿੱਟੂ ਸਾਹਿਬ ਤਾਂ ਕੰਧ ਤੇ ਹੀ ਬੈਠੇ ਹੁੰਦੇ ਨੇ ਕਿ ਸਰਕਾਰ ਨੂੰ ਕੁਛ ਕਿਹਾ ਕਿਵੇਂ। ਬਿੱਟੂ ਸਾਹਿਬ ਤਾਂ ਸਭ ਤੋਂ ਪਹਿਲਾਂ ਆਉਂਦੇ ਨੇ ਭਗਵੰਤ ਮਾਨ ਨੂੰ ਡਿਫੈਂਡ ਕਰਨ ਦੇ ਲਈ। ਸੋ ਇਹਨਾਂ ਦੀ ਰਲੀ ਮਿਲਮੀ ਖੇਡ ਹੈ, ਇਹ ਸਾਰਿਆਂ ਦੇ ਸਾਹਮਣੇ। ਪਰ ਹਾਂ, ਇੱਕ ਸਵਾਲ ਬੜਾ ਵੱਡਾ ਖੜਾ ਹੈ ਔਰ ਹਰ ਇੱਕ ਪੰਜਾਬੀ, ਦੇਖੋ, ਤੁਸੀਂ ਪਿੰਡਾਂ ਦੇ ਵਿੱਚ ਨਿਕਲ ਜਾਓ, ਹਰ ਇੱਕ ਪੰਜਾਬੀ ਦੇ ਮੂੰਹ ਤੇ ਇੱਕ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਜਨਮ ਕਿੱਥੋਂ ਹੋਇਆ? ਆਮ ਆਦਮੀ ਪਾਰਟੀ ਦਾ ਜਨਮ ਹੋਇਆ ਜਿਹੜਾ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਸੀ, ਉਹ ਕਿਹਦੇ ਖਿਲਾਫ ਸੀ? ਕਾਂਗਰਸ ਦੀ ਕਰਪਸ਼ਨ ਦੇ ਖਿਲਾਫ ਸੀ। ਉਹੀ ਯੂਪੀਏ ਦੇ ਖਿਲਾਫ ਸੀ ਜਿਹਦੇ ਚੇਅਰਪਰਸਨ ਸੋਨੀਆ ਗਾਂਧੀ ਜੀ ਸੀ। ਉਹੀ ਯੂਪੀਏ ਦੇ ਖਿਲਾਫ ਸੀ ਜਿਹਦੇ ਮੇਨ ਲੀਡਰ ਇੱਕ ਰਾਹੁਲ ਗਾਂਧੀ ਸਾਹਿਬ ਸੀ। ਇਹ ਕਹਿੰਦੇ ਸੀ ਜੀ ਦੇਸ਼ ਨੂੰ ਲੁੱਟ ਕੇ ਖਾ ਗਏ। ਅੱਜ ਰਾਜਨੀਤਿਕ ਮਜਬੂਰੀਆਂ ਇਹੋ ਜਿਹੀਆਂ ਹੋ ਗਈਆਂ ਕਿ ਹੁਣ ਦੋਨੋਂ ਇੱਕ ਪਲੇਟਫਾਰਮ ਤੇ ਆਉਣਾ ਚਾਹੁੰਦੇ ਨੇ, ਦੋਨਾਂ ਦੀ ਆਈਡੀਓਲੋਜੀ ਡਿਫਰੈਂਟ ਤੇ ਸਿਰਫ ਰਾਜਨੀਤਿਕ ਹਿੱਤਾਂ ਦੇ ਲਈ ਅਗਰ ਹੱਥ ਮਿਲਾ ਰਹੇ ਨੇ ਤਾਂ ਲੋਕਾਂ ਦੇ ਸਾਹਮਣੇ ਹੈ। ਅਗਰ ਐਸਾ ਕੋਈ ਅਲਾਇੰਸ ਹੁੰਦਾ ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਤਾਂ ਨਕਾਰਨੀ ਨਕਾਰਨੀ ਹੈ, ਕਾਂਗਰਸ ਦਾ ਉਹ ਤੋਂ ਭੈੜਾ ਹਾਲ ਹੋਊਗਾ ਜਿਸ ਤਰੀਕੇ ਦਾ ਇਹ ਅਲਾਇੰਸ ਕਰਨ ਜਾ ਰਹੇ ਨੇ।
ਕਲੇਰ ਸਾਹਿਬ, ਤੁਸੀਂ ਅਲਾਇੰਸ ਦੀ ਗੱਲ ਕੀਤੀ ਹੈ, ਬੀਜੇਪੀ ਦੇ ਨਾਲ ਤੁਹਾਡਾ ਅਲਾਇੰਸ ਹੋ ਰਿਹਾ? ਕਿਉਂਕਿ ਪਿਛਲੇ ਦਿਨੀ ਸਟੇਟ ਲੈਵਲ ਦੀ ਬੀਐਸਪੀ ਨੇ ਅਲੱਗ ਤੋਂ ਆਪਣੀ ਮੀਟਿੰਗ ਕੀਤੀ।
ਹੈ। ਬੇਸ਼ੱਕ ਉਹ ਹਰ ਇੱਕ ਪਾਰਟੀ ਨੂੰ ਹੱਕ ਹੁੰਦਾ ਹੈ ਕਿ ਉਹ ਆਪਣੇ ਸੰਗਠਨ ਦੀਆਂ ਮੀਟਿੰਗਾਂ ਵੱਖ ਕਰ ਸਕੇ, ਪਰ ਬਾਵਜੂਦ ਉਸ ਦੇ ਉਹਨਾਂ ਨੇ ਮੀਟਿੰਗ ਕੀਤੀ ਹੈ ਸਟੇਟ ਲੈਵਲ ਦੀ ਇੱਥੇ।
ਨਹੀਂ, ਦੇਖੋ, ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਵੀ ਅਲਾਇੰਸ ਸੀ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਪਾਰਟੀ ਮੀਟਿੰਗਸ ਹੁੰਦੀਆਂ ਨੇ, ਉਹ ਅੱਡ ਹੁੰਦੀਆਂ ਨੇ, ਜਿਹੜਾ ਤੁਹਾਡਾ ਅਲਾਇੰਸ ਪਾਰਟਨਰ ਹੈ ਉਹਦੀਆਂ ਪਾਰਟੀ ਮੀਟਿੰਗਸ ਅੱਡ ਨੇ। ਪਾਰਟੀਆਂ ਦੇ ਪ੍ਰੋਗਰਾਮ ਹਮੇਸ਼ਾ ਅੱਡੋ ਅੱਡ ਚੱਲਦੇ ਨੇ। ਅਲਾਇੰਸ ਦੋਨੋਂ ਪਾਰਟੀਆਂ ਦਾ ਹਮੇਸ਼ਾ ਮੁੱਦਿਆਂ ਤੇ ਆਧਾਰਿਤ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੀ ਹੈ, ਪੰਜਾਬ ਦੀ ਲੜਾਈ ਲੜਦੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਕੋਈ ਅਲਾਇੰਸ ਕੀਤਾ, ਉਹ ਪੰਜਾਬ ਦੇ ਲਈ ਕੀਤਾ। ਅਗਰ ਬੀਜੇਪੀ ਦੇ ਨਾਲ ਅਲਾਇੰਸ ਸੀ ਤਾਂ ਪੰਜਾਬ ਦੀ ਡਿਵੈਲਪਮੈਂਟ ਦਾ ਅਲਾਇੰਸ ਸੀ। ਬਠਿੰਡਾ ਰਿਫਾਈਨਰੀ ਲਿਆਂਦੀ, ਪੰਜਾਬ ਦੇ ਵਿੱਚ ਪੀਜੀਆਈ, ਏਮਜ਼ ਵਰਗੇ ਹਸਪਤਾਲ ਆਏ, ਪੰਜਾਬ ਦੇ ਵਿੱਚ ਰੋਡ ਨੈਟਵਰਕ ਬਣਿਆ। ਔਰ ਅਗਰ ਬੀਜੇਪੀ ਦੇ ਨਾਲ ਅਲਾਇੰਸ ਸੀ ਤਾਂ 84 ਦਾ ਜਿਹੜਾ ਮਾੜਾ ਮੋਟਾ ਇਨਸਾਫ ਹੈ, ਉਹ ਵੀ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰ 'ਚ ਵਜ਼ੀਰ ਸੀ ਉਦੋਂ ਹੋਇਆ, ਕਾਲੀ ਸੂਚੀ ਖਤਮ ਕਰਨ ਦੀ ਗੱਲ ਹੋਈ। ਪਰ ਜਦੋਂ ਮੁੱਦਿਆਂ ਤੇ ਆਧਾਰਿਤ ਮੈਂ ਗੱਲ ਕਰਦਾ, ਜਿੱਦਣ ਬੀਜੇਪੀ ਨੇ ਕਿਸਾਨੀ ਦੇ ਵਿਰੁੱਧ ਸਟੈਂਡ ਲਿਆ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇੱਕ ਪੁਲ ਦਾ ਕੰਮ ਹੋ ਸਕੇ, ਕਿਸਾਨਾਂ ਦੀ ਗੱਲ ਬੀਜੇਪੀ ਸਰਕਾਰ ਤੱਕ ਪਹੁੰਚਾਈਏ, ਬੀਜੇਪੀ ਦੀ ਕਿਸਾਨਾਂ ਤੱਕ ਪਹੁੰਚਾਈਏ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਨਾਂ ਦੱਸੇ ਤਿੰਨੇ ਬਿੱਲ ਟੇਬਲ ਕਰ ਦਿੱਤੇ ਗਏ ਤਾਂ ਮੁੱਦਿਆਂ ਦੇ ਆਧਾਰ ਤੇ ਅਲਾਇੰਸ ਛੱਡਿਆ, 4.5 ਸਾਲ ਦੀ ਵਜ਼ੀਰੀ ਛੱਡੀ। ਹਾਲਾਂਕਿ ਬੀਜੇਪੀ ਨੇ ਬਿੱਲ ਉਹ ਬਾਅਦ ਚ ਵਾਪਸ ਲਏ, ਪਰ ਜਦੋਂ ਬੀਜੇਪੀ ਲੈ ਕੇ ਆਈ ਸੀ, ਸ਼੍ਰੋਮਣੀ ਅਕਾਲੀ ਦਲ ਨੇ ਛੱਡਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਖੜਾ ਹੈ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਖੜਾ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਬਹੁਜਨ ਸਮਾਜ ਪਾਰਟੀ ਦੇ ਨਾਲ ਹੈ। ਦੋਨੋਂ ਮਜ਼ਬੂਤੀ ਦੇ ਨਾਲ 2024 ਦੀ ਤਿਆਰੀ ਕਰ ਰਹੇ ਨੇ। ਔਰ ਜਿਹੜੇ ਵੀ ਅਲਾਇੰਸ ਨੇ, ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਤੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਦੇਖਣਾ ਹੈ ਕਿ ਪਾਰਟੀ ਦੀ ਕੀ ਰਣਨੀਤੀ ਰਹਿਣੀ ਹੈ 2024 ਚ। ਉਹ ਰਣਨੀਤੀ ਦੇ ਹਿਸਾਬ ਨਾਲ ਇਹ ਜਿਹੜੀਆਂ ਗੱਲਾਂ ਨੇ, ਉਹ ਅੱਗੇ ਚੱਲਦੀਆਂ।
ਪਿੱਛੇ ਜਿਹੜੀ ਗੱਲਬਾਤ ਹੋਈ, ਉਹਦੇ ਵਿੱਚ ਖਾਸ ਕਰਕੇ ਪਾਰਟੀ ਦੇ ਜਿਹੜੇ ਲੀਡਰਸ ਤੋੜੀ ਚੋੜਾ ਕਰ ਗਏ ਸੀਗੇ, ਵੱਖ ਹੋ ਗਏ ਸੀਗੇ ਲੀਡਰਸ, ਉਹਨਾਂ ਨੂੰ ਦੁਬਾਰਾ ਸੁਖਬੀਰ ਬਾਦਲ ਹੋਰਾਂ ਨੇ ਆਵਾਜ਼ ਲਾਈ ਹੈ, ਉਹਨਾਂ ਨੂੰ ਕਿਹਾ ਕਿ ਤੁਸੀਂ ਦੁਬਾਰਾ ਤੋਂ ਮਿਲ ਬੈਠੋ। ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਚਾਹੇ ਢੀਂਡਸਾ ਦੀ ਗੱਲ ਕਰ ਲਈਏ, ਕੋਈ ਗੱਲਬਾਤ ਤੁਰੀ ਜਾਂ ਕਿਤੇ ਗੱਲ ਬਣੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ 103ਵੇਂ ਸਥਾਪਨਾ ਦਿਵਸ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਅਪੀਲ ਕੀਤੀ ਕੌਮ ਨੂੰ, ਪੰਥਕ ਧਿਰਾਂ ਨੂੰ, ਪੰਜਾਬ ਬਚਾਉਣ ਵਾਲੀਆਂ ਧਿਰਾਂ ਨੂੰ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਹਮਾਇਤੀਆਂ ਨੂੰ ਕਿ ਅੱਜ ਪੰਜਾਬ ਦੇ ਅੱਗੇ ਤੇ ਕੌਮ ਦੇ ਅੱਗੇ ਬਹੁਤ ਵੱਡੇ ਚੈਲੰਜਸ ਖੜੇ ਨੇ। ਬੰਦੀ ਸਿੰਘਾਂ ਦਾ ਇੱਕ ਵੱਡਾ ਮੁੱਦਾ, ਜਿਸ ਤਰੀਕੇ ਕੌਮ ਦੀ ਇੱਕ ਮਾਣਮੱਤੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਮਲਾ ਹੋ ਰਿਹਾ ਹੈ, ਸਰਕਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਸਾਡੇ ਲਈ ਇੱਕ ਬਹੁਤ ਗੰਭੀਰ ਮਸਲਾ। ਗੁਰਦੁਆਰਾ ਸਾਹਿਬਾਨ ਦੇ ਅੰਦਰ 84 ਤੋਂ ਬਾਅਦ ਪੁਲਿਸ ਦਾ ਚਲੇ ਜਾਣਾ, ਗੋਲੀਆਂ ਚਲਾਉਣੀਆਂ, AK-47 fire ਕਰਨੀ, ਕੰਧਾਂ 'ਚ ਮਾਰ ਦੇਣੀਆਂ, ਇਹ ਅੱਜ ਸਾਡੇ ਲਈ ਬਹੁਤ ਗੰਭੀਰ ਮਸਲਾ। ਸੋ ਅਸੀਂ ਆਪਣੇ ਜਿਹੜੇ ਛੋਟੇ ਜਾਂ ਨਿੱਜੀ ਮੁਫਾਦ ਨੇ, ਉਹਨਾਂ ਤੋਂ ਅੱਗੇ ਉੱਠੀਏ।
ਪੰਥਕ ਏਕਤਾ ਕਰੀਏ, ਪੰਜਾਬ ਲਈ ਏਕਤਾ ਕਰੀਏ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਬਚਾਉਣ ਲਈ ਏਕਤਾ ਕਰੀਏ। ਤੇ ਮੈਂ ਸਵਾਗਤ ਕਰੂੰਗਾ ਜਿੰਨੇ ਵੀ ਪੰਜਾਬ ਪੱਖੀ, ਪੰਥ ਪੱਖੀ ਜਾਂ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਬਚਾਉਣ ਵਾਲੇ ਲੋਕ ਨੇ, ਜਿਹੜੇ ਇਹਦੇ ਚ ਆ ਕੇ ਸ਼ਾਮਲ ਹੋਣਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਪੀਲ ਤੇ ਇੱਕ ਝੰਡੇ ਨੀਚੇ ਇਕੱਠੇ ਹੋਣਗੇ, ਉਹ ਸਾਰੀਆਂ ਧਿਰਾਂ ਦਾ ਸਵਾਗਤ। ਕਰ ਲਓ ਜੀ।